ਉਹ ਬੱਲੇ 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 ਬਾਈ, ਵਧਾਈਆਂ।
ਆ ਆਇਆ ਪੁੱਤ। ਹਾਂ, ਪਿਆਰ ਲੈ ਬਾਪੂ ਦਾ।
ਅੱਗੇ ਵਧਾਇਓ।
ਹਾਂ, ਪਿਆਰ ਦੋ ਵਿਚਾਰੀ ਨੂੰ।
ਉਹ ਮੇਰਾ ਸਾਹਿਬ ਜਿੰਨਾ ਵਾਜਾ ਹੈ।
ਵਾਹਿਗੁਰੂ, ਰੱਬ ਤੰਦਰੁਸਤੀ ਦੇਵੇ ਬੱਚੇ ਨੂੰ, ਗੁਰਸਿੱਖੀ ਜੀਵਨ ਦੇਵੇ ਪੁੱਤ ਤੈਨੂੰ।
ਖੁਸ਼ ਰਹਿ ਮੇਰਾ ਪਰਮਾਤਮਾ ਗੁਰੂ ਵਾਹਿਗੁਰੂ। ਆ ਸੁੱਖ ਸ਼ਾਂਤੀ ਬਖਸ਼ੇ।
ਨਾਂ ਕੀ ਦੱਸਿਆ ਆਪਣਾ?
ਰਮਾਨਦੀਪ ਸਿੰਘ।
ਅਰਮਾਨਦੀਪ ਸਿੰਘ। ਸਾਡੇ ਅਰਮਾਨ ਪੈਲਸ ਹੈਗਾ ਤੇਰੇ ਤੇਰੇ ਨਾਂ ਤੇ।
ਹਾਂਜੀ ਵੀਰੋ, ਅੱਜ ਤੁਹਾਨੂੰ ਮੈਂ ਇੱਕ ਬੜੀ ਵਧੀਆ ਚੀਜ਼ ਦਿਖਾਉਣ ਲੱਗਾ ਵਾਂ। ਜ਼ਰੂਰ ਵਧੀਆ ਲੱਗੇ ਤਾਂ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਅੱਜ ਕੱਲ੍ਹ ਨਿੱਕੇ ਨਿੱਕੇ ਬੱਚੇ ਆਪਣੇ ਜਨਮ ਦਿਨਾਂ 'ਤੇ ਕਹਿੰਦੇ ਹੁੰਦੇ ਆ ਕਿ ਪਾਪਾ ਮੈਨੂੰ ਆਹ ਕੇਕ ਲੈ ਕੇ ਦਿਓ ਜਾਂ ਮੈਨੂੰ ਆਹ ਸੂਟ ਲੈ ਕੇ ਦਿਓ।
ਹੈਲਪ ਕਰਾਓ, ਹੈਲਪ।
ਪਰ ਜਿਹੜਾ ਬੱਚਾ ਤੁਹਾਨੂੰ ਅੱਜ ਮੈਂ ਮਿਲਾਉਣ ਲੱਗਾ ਵਾਂ, ਇਹ ਬੱਚਾ ਆਪਣੇ ਜਨਮ ਦਿਨ ਦੇ ਮੌਕੇ ਅਨਾਥ ਆਸ਼ਰਮ ਦੇ ਵਿੱਚ ਜਿਹੜੇ ਬਜ਼ੁਰਗ ਮਾਈਆਂ ਜਾਂ ਬਜ਼ੁਰਗ ਬਾਪੂ ਰਹਿੰਦੇ ਆ, ਉਹਨਾਂ ਵਾਸਤੇ ਇੱਕ ਵੱਖਰੀ ਚੀਜ਼ ਲੈ ਕੇ ਆਇਆ। ਹੁਣ ਵੱਖਰੀ ਚੀਜ਼ ਤੁਹਾਨੂੰ ਦੱਸ ਹੀ ਦੇਵਾਂ ਕਿ ਆਸ਼ਰਮ ਦੇ ਵਿੱਚ ਬਹੁਤ ਜ਼ਿਆਦਾ ਲੋੜ ਸੀਗੀ, ਰੂਮ ਹੀਟਰਾਂ ਦੀ ਬਹੁਤ ਜ਼ਿਆਦਾ ਲੋੜ ਸੀ, ਕਿਉਂਕਿ ਜਿਵੇਂ ਤੁਸੀਂ ਸਾਹਮਣੇ ਆਸ਼ਰਮ ਦੇਖ ਰਹੇ ਜੇ, ਉੱਥੇ ਆਪਣੇ ਥੋੜ੍ਹਾ ਜਿਹਾ ਹਜੇ ਪ੍ਰਬੰਧ ਨਹੀਂ ਹੈਗਾ ਦਰਵਾਜ਼ਿਆਂ ਦਾ, ਅਤੇ ਜਿਹਦਾ ਕਰਕੇ ਅੱਗੇ ਆਸ਼ਰਮ ਦੇ ਵਿੱਚ ਬਹੁਤ ਠੰਡ ਸੀਗੀ ਅਤੇ ਗਰਮ ਹੀਟਰਾਂ ਦੀ ਬਹੁਤ ਲੋੜ ਸੀ।
ਹਨਾ, ਇੱਕ ਵਾਰੀ ਪਾਣੀ ਪੀ ਲਈ ਮੈਨੂੰ। ਚੱਲ ਉੱਥੇ ਹੀ ਲੈ ਆਵੀਂ। ਆਵੇ ਹੁਣ ਆਹ ਬਜ਼ੁਰਗ ਬਾਪੂ ਚੱਲ ਮੈਂ ਦੂਰੋਂ ਦੱਸੂਗਾ, ਲਾਗੇ ਗਿਆ ਤੇ ਮਾਤਾ ਰੋਣ ਲੱਗ ਪੈਣੀ।
ਅਤੇ ਆਪਣੀ ਵੀਡੀਓ ਵੇਖ ਕੇ ਬੱਚੇ ਨੇ ਆਪਣੇ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਆਇਆ ਅਤੇ ਉੱਥੇ ਕਿਹਾ ਕਿ ਮੈਂ ਇਹਨਾਂ ਦੀ ਸੇਵਾ ਕਰਨੀ ਚਾਹੁੰਦਾ ਵਾਂ।
ਇਹ ਬਾਪੂ ਬੇਬੇ ਨੂੰ ਆਪਾਂ ਅੰਮ੍ਰਿਤਸਰੋਂ ਲੈ ਕੇ ਆਂਦਾ ਆ, ਉਹਦੇ ਥੱਲੋਂ ਕਿਹਨੂੰ ਆਂਦੇ ਆ, ਫਲਾਈਓਵਰ ਦੇ ਥੱਲੋਂ ਆ।
ਆਹ ਵੇਖਿਓ ਨਿੱਕੇ ਨਿੱਕੇ ਬੱਚੇ, ਤੁਹਾਨੂੰ ਮੈਂ ਵੀਡੀਓ 'ਚ ਵੀ ਦਿਖਾਵਾਂਗਾ, ਅਤੇ ਇਕੱਲੇ ਇਕੱਲੇ ਬਜ਼ੁਰਗ ਦਾ ਇਹਨਾਂ ਪਿਆਰ ਵੀ ਲਿਆ ਵਾ।
ਹੋ ਗਿਆ ਨਾ ਮੇਰੇ ਖਿਆਲ ਪੰਦਰਾਂ ਵੀਹ ਦਿਨ ਹੋ ਗਏ ਨੇ। ਤਿੰਨ ਪੁੱਤ ਆ, ਦੋ ਧੀਆਂ ਤੇ ਵਿਚਾਰਿਆਂ ਨੂੰ ਰੋਡ ਤੇ ਥੱਲੇ ਲੈ ਕੇ ਆਂਦਾ।
ਅਤੇ ਜੇਕਰ ਬੱਚੇ ਦੀ ਸੇਵਾ, ਬੱਚੇ ਦੀ ਸੋਚ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।
ਹੋਰ ਬਾਪੂ ਠੀਕ ਠਾਕ ਜੇ?
ਆਓ ਤੁਹਾਨੂੰ ਮੈਂ ਸਾਰੀ ਵੀਡੀਓ ਦਿਖਾਉਂਦਾ।
ਠੀਕ ਠਾਕ ਸਿਹਤਾਂ? ਹੋਰ ਸੁਣਾਓ?
ਜੀ ਨੇ ਹੋਈ ਭਾਈ।
ਬਸ ਵਧੀਆ, ਚੜ੍ਹਦੀ ਕਲਾ ਜੀ। ਹੋਰ ਮਾਤਾ ਠੀਕ ਆ? ਹਾਂ, ਆਪਾਂ ਜਾਣਾ ਘਰੇ ਇੱਕ ਦੋ ਦਿਨਾਂ ਤਾਈਂ, ਠੀਕ ਆ? ਬੁੱਧ ਵੀਰਵਾਰ ਤਾਈਂ ਚੱਲਾਂਗੇ, ਚੰਗਾ? ਹਾਂ, ਫਿਰ ਘਰੋਂ ਹੋ ਕੇ ਆਵਾਂਗੇ ਆਪਾਂ।
ਹਾਂਜੀ ਬਾਪੂ ਜੀ।
ਹਾਂਜੀ।
ਭਾਈ
ਹਮ, ਬੜੇ ਮਾਤਾ ਨੂੰ ਕਲੱਬ ਕਲੂਬ ਲਾਏ ਜੇ।
ਟਾਈਮ ਪਾਸ ਹੋਈ ਜਾ ਰਿਹਾ।
ਹੂੰ
ਸਾਡਾ ਵੀਰ ਹੈਗਾ ਸੰਭਾਲਣ ਵਾਲਾ।
ਭਾਜੀ ਕੋਈ
ਹੂੰ।
ਭਾਜੀ ਕੋ ਪੈਸੇ ਆ ਗਏ, ਕਾਲੇ ਕੋ ਆ ਗਏ ਪੈਸੇ ਆ ਗਏ ਭਾਜੀ ਕੋ।
ਹਾਂ, ਆਹੋ, ਦੇਣਾ ਤੈਨੂੰ ਮੈਂ।
ਉਹਨਾਂ ਕੋਲ ਗਏ ਜਾਂਦੇ ਆ।
ਪੈਸੇ ਆ ਗਏ।
ਹਾਂ,
ਅਰੇ ਚੈੱਕ ਕਰਾਣਾ, ਚੈੱਕ ਕਰਾਣਾ, ਚੈੱਕ ਕਰਾਣਾ।
ਬਸ ਵਧੀਆ ਵਧੀਆ, ਚੜ੍ਹਦੀ ਕਲਾ ਜੀ। ਠੀਕ ਠਾਕ ਜੀ। ਇਹ ਭੱਠਾ ਆਪਣੇ ਲਾਗੇ ਇੱਥੇ ਆ, ਸੱਤ ਅੱਠ ਕਿਲੋਮੀਟਰ ਦੂਰ ਭੱਠਾ ਵਾ, ਉੱਥੇ ਵੀਰ। ਇਹ ਤੁਹਾਡੇ ਏਰੀਏ ਦਾ ਵਾ। ਇਹ ਮੈਨੂੰ ਛੱਡ ਕੇ ਆਉਣਾ, ਮੇਰਾ ਟਾਈਮ ਲੱਗਣ ਡਿਆ। ਇਹ ਪਿੰਡ ਦੱਸਦਾ ਦਾਨਵ, ਦਾਲਮ, ਦਾਲਮ
ਔਰ ਨਹੀਂ, ਦਾਲਮ ਦਾ ਤੇ ਸ਼ਹਿਰ ਦਾ ਬਟਾਲੇ ਦਾ ਆ, ਬਟਾਲੇ ਦਾ ਨਾਂ।
ਬਟਾਲੇ ਦੇ ਨਾਲ ਹੀ ਹੈ ਜੀ। ਇਹ ਦਾਲਮ ਦੱਸਦਾ, ਪਰ ਦਾ- ਬ- ਦਾਲਮ ਨਾ ਮੈਂ ਅਹ, ਕੀਤੀ ਸੀ, ਰੀਚ ਕੀਤੀ ਸੀ, ਬਟ ਉਹ ਕਹਿੰਦੇ ਆ ਕਿ ਸਾਡੇ ਪਿੰਡ ਦਾ ਨਹੀਂ ਆ ਦਾਲਮ ਪਿੰਡ।
ਹਾਂ, ਦਾਲਮ ਦਾ, ਦਾਲਮ ਦਾਲਮ ਦਾ ਗੱਲ ਦਾ ਨੰਗਲ ਨਹੀਂ ਇਹਦੇ ਨੇ ਪਿੰਡ ਤੋਂ ਉਹ ਦਾ। ਉਹ ਸਾਰੇ ਦਾ
ਮੈਂ ਨਾ ਵੀਡੀਓ ਵਾਡੀਓ ਪਾਈ ਹੈ, ਭੇਜੀ, ਬੰਦੇ ਹੈਗੇ ਸੀ ਉੱਥੋਂ ਦੇ ਜਾਣ ਪਛਾਣ ਵਾਲੇ।
ਹਾਂਜੀ, ਉਹਦਾ ਨਾਂ।
ਹੁਣ ਇਹਨੂੰ ਮੈਂ ਲੈ ਕੇ ਜਾਊਂਗਾ ਇੱਕ ਦੋ ਦਿਨਾਂ ਦੇ। ਇਹਨੂੰ ਇੱਕ ਦੋ ਦਿਨ ਮੈਨੂੰ ਥੋੜਾ ਕੰਮ ਆ, ਇੱਕ ਦੋ ਦਿਨ ਫਿਰ ਇਹਨੂੰ ਮੈਂ ਵੀਰ ਨੂੰ ਲੈ ਕੇ ਜਾਊਂਗਾ, ਉੱਥੇ ਘੁਮਾਊਂਗਾ ਪੂਰੇ ਲਾਗੇ ਏਰੀਏ 'ਚ।
ਹਾਂਜੀ, ਉੱਥੇ ਗੱਡੀ ਛੱਡ ਕੇ ਗਏ।
ਹਾਂਜੀ,
ਇਹਨਾਂ ਛੱਡ ਕੇ ਗਏ, ਤੁਸੀਂ ਛੱਡ ਕੇ ਗਏ। ਆਹ ਮੁੰਡਾ ਉਹ ਜਿਹੜਾ ਇਹ ਮਾਂ ਪਿਓ ਦਾ ਨਾਮ ਨਹੀਂ ਦੱਸ।
ਹਾਂ, ਇਹ ਵਿਚਾਰਾ ਦਿਮਾਗੀ ਨਹੀਂ ਸਹੀ। ਦਾਲ ਪਿਓ ਦਾ ਨਾਂ ਦੱਸਦਾ ਆਪਣੇ ਦਾ ਜੋਗਿੰਦਰ ਸਿੰਘ।
ਦਾਲ ਨਹੀਂ, ਜੋਗਿੰਦਰ ਥੋੜਾ।
ਜੋਗਿੰਦਰ ਸਿੰਘ ਦੱਸਿਆ ਸੀ ਨਾ ਕਿ ਡੈਡੀ ਦਾ ਨਾਂ ਕੀ ਹੈ?
ਬੂਆ ਸਿੰਘ। ਬੂਆ ਮੇਰੇ ਨਾਲ ਤੇ ਜੋਗਿੰਦਰ ਤਿੰਨ ਕੇ ਤਿੰਨ ਚਾਰ ਨਾਮ, ਪੰਜ ਚਾਰ ਨਾਮ, ਪੰਜ ਛੇ ਪੰਜ ਛੇ ਸੱਤ ਨਾਮ।
ਤੇਰਾ ਨਾਂ ਕੀ? ਹਾਂ, ਇਹਦਾ ਨਾਂ ਜੋਗਿੰਦਰ ਸਿੰਘ ਆ। ਹਾਂ, ਕੋਈ ਗੱਲ ਨਹੀਂ, ਆਪਾਂ ਚੱਲਦੇ ਹਾਂ ਇੱਕ ਅੱਧੇ ਦਿਨ ਤਾਈਂ। ਆ ਜਾਓ।
ਆ ਹੀਟਰ ਲੈ ਕੇ ਆਂਦੇ ਤੁਹਾਡੇ ਵਾਸਤੇ ਇਹਨਾਂ ਨੇ।
ਮੈਂ ਕਿਹਾ ਪਤਾ ਲੈ ਕੇ ਪੰਜ ਪੰਜ ਛੇ ਲੈ ਕੇ ਭਾਈ।
ਦੁਆਵਾਂ ਦੋ, ਬੱਚੇ ਦਾ ਨਾ ਜਨਮ ਦਿਨ ਹੀ ਆ ਵੀਰ ਦਾ, ਇਹਦਾ ਵੀਰ ਦਾ ਜਨਮ ਦਿਨ ਆ।
ਉਹ ਬੱਲੇ ਬੱਲੇ ਬੱਲੇ, ਬਹੁਤ ਵਧਾਈਆਂ,
ਆ ਆਜਾ ਪੁੱਤ। ਹਾਂ, ਪਿਆਰ ਲੈ ਬਾਪੂ ਦਾ।
ਅੱਗੇ ਵਧਾਇਓ।
ਹਾਂ, ਪਿਆਰ ਦੋ ਵਿਚਾਰੇ ਨੂੰ।
ਉਹ ਮੇਰਾ ਸਾਹਿਬ ਜਿੰਨਾ ਵਾਲਾ ਹੈ, ਉਹ ਛੜਾ ਮੇਰਾ ਪਰਮਾਤਮਾ ਗੁਰੂ ਵਾਹਿਗੁਰੂ ਆ ਸੁੱਖ ਸ਼ਾਂਤੀ ਬਖਸ਼ੇ।
ਵਾਹਿਗੁਰੂ, ਰੱਬ ਤੰਦਰੁਸਤੀ ਦੇਵੇ ਬੱਚੇ ਨੂੰ, ਗੁਰਸਿੱਖੀ ਜੀਵਨ ਦੇਵੇ ਪੁੱਤ ਤੈਨੂੰ। ਨਾਂ ਕੀ ਦੱਸਿਆ ਆਪਣਾ?
ਅਰਮਾਨਦੀਪ ਸਿੰਘ।
ਅਰਮਾਨ ਸਿੰਘ।
ਅਰਮਾਨਦੀਪ ਸਿੰਘ। ਸਾਡੇ ਅਰਮਾਨ ਪੈਲਸ ਹੈਗਾ ਤੇਰੇ ਤੇਰੇ ਨਾਂ ਤੇ। ਹਾਂ, ਆਹ ਅਰਮਾਨ ਹਵੇਲੀ ਸਾਡੀ।
ਭਾਜੀ ਉਹ ਵੈਸੇ ਹੈਗੇ ਉਹ ਭਾਜੀ।
ਨਾਲ ਤੁਸੀਂ ਆ ਬੇਟੀਆਂ ਨੂੰ ਫੋਟੋ ਪਾਉਂਦੇ।
ਉਹ ਇਦਾਂ ਵਾ ਨਾ, ਫਿਰ ਹੁਣ ਇਹਨੂੰ ਛੁੱਟੀ ਆ, ਹੁਣ ਇਹਨੂੰ ਅਹ, ਮਤਲਬ ਕਿ ਇੱਧਰ ਰੰਗ ਚੜੂਗਾ ਇੱਧਰਲੇ ਬੰਨੇ।
ਹਾਂ, ਦੋਵੇਂ ਹੀ ਆ। ਹਾਂ ਹਾਂ।
ਹਾਂਜੀ, ਮੈਂ ਲੈ ਜਾਂਦਾ ਹੁੰਨਾ। ਹੁਣ ਇੱਕ ਵੀਰ ਲੈ ਕੇ ਆਂਦਾ ਸੀਗਾ ਅੰਮ੍ਰਿਤਸਰੋਂ, ਹੋ ਗਿਆ ਨਾ ਘੰਟਾ ਕੁ। ਇੱਥੇ ਹੋਣਾ ਬਿਠਾਇਆ। ਹੁਣ ਆਹ ਬਜ਼ੁਰਗ ਵਾ, ਇਹ ਸਾਡੇ ਇੱਥੇ ਲਾਗੇ ਕਮੋ ਪਿੰਡ ਸੀਗਾ, ਅੱਜ ਸਿਰਫ ਦੋ ਕਿਲੋਮੀਟਰ ਆ।
ਆ ਅੰਦਰ ਬੈਠਾ, ਆ ਵੀ ਅੰਦਰ ਬੈਠਾ, ਉਹ
ਤੀਹ ਪੈਂਤੀ ਸਾਲ ਉੱਥੇ ਸੇਵਾ ਕੀਤੀ ਆ,
ਹੂੰ।
ਉਹ ਵੀ ਅੰਦਰ ਬੈਠਾ।
ਮੱਝਾਂ ਡੰਗਰਾਂ ਦੀ ਸੇਵਾ ਕੀਤੀ ਤੀਹ ਪੈਂਤੀ ਸਾਲ। ਬਾਅਦ ਵਿੱਚ ਧੂਲੇ ਤੇ ਸੱਟ ਲੱਗ ਗਈ, ਡੰਗਰ ਨੇ ਮਾਰਿਆ, ਢੁੱਡ ਮਾਰੀ, ਸੱਟ ਲੱਗ ਗਈ ਤੇ ਉਹਨਾਂ ਨੇ ਗੁਰਦੁਆਰੇ ਘੱਲਤਾ।
ਆਹ।
ਕੋਈ ਹੈਗਾ ਨਹੀਂ। ਹੋਰ ਬਾਪੂ ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ।
ਠੰਡ ਲੱਗਦੀ ਹੁੰਦੀ ਸੀ ਨਾ ਰਾਤ ਨੂੰ?
ਨਹੀਂ ਆ ਬਈ, ਅੰਦਰ ਤਰਪਾਲਾਂ ਤਰਪੂਲਾਂ ਪਾਈਆਂ।
ਨਹੀਂ, ਹੁਣ ਆ ਬਜ਼ੁਰਗ ਲੈ ਕੇ ਆਏ ਆਪਣੇ ਵਾਸਤੇ ਹੀਟਰ ਲੈ ਕੇ ਆਏ ਆ, ਰੂਮ ਹੀਟਰ, ਗਰਮ ਹੀਟਰ ਲੈ ਕੇ ਆਏ ਆ ਆਪਣੇ ਲਈ।
ਹੈਂ? ਅੱਛਾ, ਸ਼ੁਕਰ ਆ, ਸ਼ੁਕਰ ਆ।
ਹਾਂ, ਆ ਬੱਚੇ ਦਾ ਜਨਮ ਦਿਨ ਆ ਬੱਚੇ ਦਾ, ਤੇ ਇਹਨੂੰ ਦੋ ਸੀਸਾਂ ਬੱਚੇ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂ ਹਾਂ, ਦੋ ਸੀਸਾਂ ਇਹਨੂੰ।
ਧੰਨਵਾਦ ਆ, ਧੰਨਵਾਦ।
ਹੋਰ ਠੀਕ ਠਾਕ ਸਿਹਤਾਂ?
ਭਾਈ ਉਹ ਪੈਸੇ ਹੈਗੇ ਕੋ ਭਰਾਵਾ?
ਹਾਂ, ਦਿਨਾ ਦਿਨਾ ਮੈਂ ਤੈਨੂੰ ਪੈਸੇ।
ਭਾਈ ਕੋ ਪੈਸੇ ਹੈਗੇ ਕਾਲੇ? ਭਾਈ ਕੋ ਹੈਗੇ?
ਮੈਂ ਜਿਹਨੇ
ਹਾਂ, ਇਹਨੂੰ ਬਜ਼ੁਰਗ ਨੂੰ ਗੋਂਦਾ ਸਾਹਿਬ ਗੁਰਦੁਆਰਾ ਸਾਹਿਬ ਨਹੀਂ, ਗੋਂਦਾ ਸਾਹਿਬ ਬੋਲੀ ਸਾਹਿਬ, ਉੱਥੋਂ ਲੈ ਕੇ ਆਂਦਾ ਬਜ਼ੁਰਗ ਨੂੰ।
ਹੈਗੇ ਭਾਈ ਕੋ ਪੈਸੇ?
ਇਹਨਾਂ ਤੋਂ ਹੁਣ ਤੁਰਿਆ ਨਹੀਂ ਜਾਂਦਾ। ਤੇ ਉੱਥੇ ਕਿਸੇ ਵੀਰ ਨੇ ਦੱਸ ਪਾਈ ਸੀ ਕਿ ਏਦਾਂ ਬਜ਼ੁਰਗ ਉੱਥੇ।
ਦਸ
ਦਸ ਰੁਪਏ ਦਿੰਦਾ ਮੈਂ ਤੈਨੂੰ, ਕੀ ਕਰਨੇ ਆ?
ਕਈ ਤੇ ਖਰਚਾ ਨਹੀਂ।
ਦਿੰਦਾ ਤੈਨੂੰ ਮੈਂ।
ਸਭ ਕਾਲੇ ਕੋਲ ਆਜੋ।
ਤੇ ਆਹ ਬੱਚਾ ਇਹ ਹਰਿਆਣੇ ਤੋਂ ਆ। ਹਾਂ, ਇਹ ਬੱਚੇ ਨੂੰ ਇੱਥੋਂ ਤੱਕ ਵਿਚਾਰੇ ਨੂੰ ਸੋਝੀ ਨਹੀਂ ਹੈਗੀ ਕਿ ਜੇ ਲੈਟਰਿਨ ਬਾਥਰੂਮ ਇਹਨੇ ਕੀਤਾ ਵਾ ਨਾ, ਇਹਨੇ ਉਹ ਵੀ ਖਾ ਜਾਣਾ, ਪਤਾ ਹੀ ਨਹੀਂ ਹੈ।
ਕੋਈ ਇਹਨੂੰ ਪਤਾ ਹੀ ਨਹੀਂ।
ਇਹਨੂੰ ਲੋਕ ਤਾਤ ਲਾਉਣਾ ਪੈਂਦਾ। ਇੱਥੇ ਕੋਈ ਵੀ ਹੁਣ ਰੋੜਾ ਰਾੜਾ ਪਿਆ ਵਾ, ਕੋਈ ਵੀ ਇੱਥੇ, ਕਿਉਂਕਿ ਇੱਥੇ ਕੰਮ ਚੱਲਦਾ ਪਿਆ ਨਾ, ਮਿਸਤਰੀ ਹੁਣ ਛੁੱਟੀ ਤੇ ਇੱਕ ਦੋ ਦਿਨ ਦੇ, ਤੇ ਨਹੀਂ ਤੇ ਇਹਨੇ ਉਹ ਵੀ ਮੂੰਹ 'ਚ ਪਾ ਲੈਣਾ।
ਇਹ ਕਿਸੇ ਦੇ ਮਾਰੇ। ਆ ਜਾਂ ਮਾਰੇਗਾ ਨਹੀਂ।
ਹਾਂਜੀ,
ਭਾਜੀ ਕੋ ਨਹੀਂ ਹੈਗੇ ਪੈਸੇ?
ਹੈਂ ਕੀ ਪੈਸੇ ਤੈਨੂੰ ਮੈਂ ਦਿੰਨਾ ਵਾ, ਪੈਸੇ ਮੈਂ ਦਿੰਨਾ ਵਾ।
ਹੈਗੇ ਭਾਜੀ ਇਹਦੇ ਕੋਲ ਕੋਈ ਪੈਸੇ? ਹੈਗੇ ਆ।
ਆਹ ਵਿਚਾਰੇ ਨੂੰ ਤਰਨ ਤਾਰਨ ਤੋਂ ਛੱਡ ਕੇ ਗਏ, ਆਸ਼ਰਮ ਵਾਲੇ ਸੀਗੇ। ਤੇ ਆ ਤਿੰਨਾਂ ਚੌਹਾਂ ਵੀਰਾਂ ਨੂੰ, ਉਹਦਾ ਪਰਿਵਾਰ ਵੀ, ਸਾਰਾ ਪਰਿਵਾਰ ਨੂੰ ਵੀ ਪਤਾ ਵਾ ਉਹਦੇ ਨੂੰ, ਪਰ ਨਹੀਂ ਆਉਂਦੇ।
ਅੱਛਾ, ਜਾ। ਤੂੰ ਕਿੱਥੋਂ ਦਾ ਹੈ?
ਇਹ ਤਰਨ ਤਾਰਨ ਤੋਂ ਆ, ਮਿਸਤਰੀ ਸਿੰਘ ਆ, ਸਾਡੇ ਪਿੰਡ ਇਹਨਾਂ ਦੀ ਰਿਸ਼ਤੇਦਾਰੀ ਵੀ ਆ।
ਕਰਦਾ। ਅੱਛਾ।
ਠੀਕ ਹੈ ਜੀ, ਆਪ ਠੇਕੇਦਾਰੀ ਕਰਦਾ ਰਿਹਾ।
ਇਹ ਬਾਪੂ ਹੈਗੀ।
ਇਹ ਬਜ਼ੁਰਗ ਬਾਪੂ ਨੂੰ ਵੀ ਤਰਨ ਤਾਰਨ ਤੋਂ ਨਾ ਸੰਸਥਾ ਵਾ ਇੱਕ ਦੂਸਰਾ, ਇਹ ਬ- ਬਾਬਾ ਬਾ- ਬਾਲਮੀਕ ਜੀ ਦੀ, ਉਹ ਛੱਡ ਗਿਆ ਇਹਨਾਂ ਨੂੰ, ਇਹਨਾਂ ਨੂੰ, ਇਹਨਾਂ ਨੂੰ, ਇਹਨਾਂ ਤਿੰਨਾਂ ਜਣਿਆਂ ਨੂੰ, ਤੇ ਇੱਕ ਆ ਵੀਰ ਆ, ਇਹਨਾਂ ਤਿੰਨਾਂ ਚੌਹਾਂ ਜਣਿਆਂ ਨੂੰ ਉਹ ਛੱਡ ਕੇ ਗਿਆ।
ਅੱਛਾ। ਅੱਛਾ। ਹੂੰ।
ਤੇ ਉਹ ਆਸ਼ਰਮ ਵਾਲੇ ਨਾ ਵੀ ਕਿ ਉਹਨਾਂ ਤੋਂ ਓਵਰ ਜ਼ਿਆਦੇ ਹੋ ਗਏ ਜਿਵੇਂ ਭਗਤ।
ਹਾਂ।
ਇਹਨੂੰ ਮੈਂ ਹੁਣੇ ਲੈ ਕੇ ਆਇਆ ਅੰਮ੍ਰਿਤਸਰੋਂ, ਅਜੇ ਘੰਟਾ ਕੁ ਹੋਇਆ।
ਇਹਨੂੰ ਅੰਮ੍ਰਿਤਸਰੋਂ ਲੈ।
ਹਾਂਜੀ, ਇਹ ਆਪਣਾ ਪਿੰਡ ਦੱਸਦਾ ਵਾ ਉੱਥੇ ਕੁਰਾਲੀ ਦੱਸਦਾ, ਚੰਡੀਗੜ੍ਹ ਲਾਗੇ ਤੁਰਿਆ ਫਿਰਨ ਡਿਆ ਸੀਗਾ ਕੁਰਾਲੀ।
ਕੁਰਾਲੀ।
ਹਾਂਜੀ, ਤੇ ਹਾਂਜੀ, ਤੇ ਹੁਣ ਇਹਦੀ ਮੈਂ ਅੱਜ ਵੀਡੀਓ ਬਣਾ ਕੇ ਪਾਉਂਗਾ ਅੱਜ ਇਹਦੀ।
ਸ਼ਹਿਰ ਹੀ ਆ ਕਿ।
ਆ ਵੀਰ ਆਪਣੇ ਇੱਥੇ ਪੱਕਾ ਸੇਵਾ ਤੇ ਹੁੰਦਾ ਜਿਹੜਾ ਸਰਦਾਰ ਵੀਰ ਆ।
ਇਹ ਦਫ਼ਤਰ ਕਿਹੜੇ ਬਹਿੰਦੇ ਆ?
ਹਾਂਜੀ, ਸੇਵਾ ਤੇ ਪੱਕੇ ਇੱਥੇ ਸੇਵਾ ਤੇ ਹੁੰਦੇ ਆਪਣੇ।
ਨਹੀਂ, ਜਿਹੜੇ ਟੈਲੀਫੋਨ ਚੁੱਕਦੇ ਆ?
ਆ ਟੈਲੀਫੋਨ ਆ ਵੀਰ ਚੁੱਕਦਾ ਹੁੰਦਾ ਵੀਰ ਜੀ।
ਹੈ।
ਹਾਂ, ਜਾਂ ਇਹ ਜਾਂ ਮੈਂ ਚੁੱਕਦਾ ਹੁੰਦਾ।
ਆ ਮੈਂ ਕੀਤਾ ਹੀ ਇੱਕ ਦਿਨ ਜਾਂ ਗੁਰਦਾਸਪੁਰੋਂ ਕੀਤਾ ਸੀ ਨਾ ਤੁਹਾਨੂੰ।
ਹਾਂਜੀ ਹਾਂਜੀ, ਇਹ ਵੀ ਚੁੱਕਦਾ ਹੁੰਦਾ।
ਆਹੋ, ਤੁਸੀਂ ਕਿਹਾ ਆਹ ਵੀ ਟਰਾਲੀਆਂ ਲੱਗੇ ਦਾ ਪਤਾ ਨਹੀਂ।
ਹਾਂਜੀ ਹਾਂਜੀ, ਆ ਆਪਣਾ ਹਾਲ ਆ।
ਹਾਂ, ਨਹੀਂ ਨਾ ਪਤਾ ਉਹ
ਹੂੰ
ਉਹ ਨਹੀਂ ਫਿਰ।
ਉਹਨੇ ਉਹ ਟਰਾਲੀਆਂ ਵਾਲਾ ਠੀਕ ਹੈ।
ਇਹ ਨਾ ਦੂਜਾ ਕੱਚਾ ਕਰਕੇ ਨਾ, ਜਿਵੇਂ ਹੁਣ ਆਪਾਂ ਜਿਵੇਂ ਚੱਪਲ ਲੈ ਆਏ ਅੰਦਰ, ਕੱਚਾ ਕਰਕੇ ਨਾ ਥੋੜਾ ਜਿਹਾ ਇਹਨੂੰ ਅਹ, ਕਰਦੇ ਤਾਂ ਹੈਗੇ ਰੋਜ਼ ਵਿਚਾਰੇ ਸਫਾਈ, ਕੱਚਾ ਕਰਕੇ ਨਾ ਇਹਨੂੰ ਦੂਜਾ ਹੋ ਜਾਂਦਾ ਵਾ ਤੇ ਫਿਰ ਮਿੱਟੀ ਅੰਦਰ ਚਲ ਜਾਂਦੀ ਆ, ਕਿਉਂਕਿ ਅੰਦਰੋਂ ਬਾਹਰ ਇਹਨਾਂ ਜਾਂਦੇ ਆਉਂਦੇ ਰਹਿਣਾ ਤੇ ਥੋੜਾ ਜਿਹਾ ਇਹਦਾ ਕਰਕੇ ਪ੍ਰੋਬਲਮ ਹੋ ਜਾਂਦੀ ਆ।
ਹਾਂਜੀ। ਹੂੰ।
ਹੁਣ ਸੰਗਤ ਵੀਰ ਆ ਆਪਣੇ ਉੱਥੋਂ ਅਮਰੀਕਾ ਤੋਂ ਵੀਰ ਆ, ਕੱਲ ਉਹਨੇ ਭੇਜੀ ਸੇਵਾ ਇਹਦੇ ਵਾਸਤੇ, ਬੂਹਿਆਂ ਵਾਸਤੇ ਲੱਖ ਰੁਪਇਆ ਸੇਵਾ ਭੇਜੀ ਆ। ਤੇ ਮੈਂ ਹੁਣ ਮੈਂ ਕਿਹਾ ਚੱਲ ਇੱਕ, ਹਾਂਜੀ, ਉਹਨਾਂ ਵੀਰ ਜੀ ਉਹਨਾਂ ਨੇ ਭੇਜੀ ਸੇਵਾ ਲੱਖ ਰੁਪਇਆ।
ਆਪ ਤੁਸੀਂ ਕਿਹਾ ਬੂਹੇ ਲੱਗਣੇ ਆ। ਪ- ਪੱਖੇ ਪੁੱਖੇ ਵੀ ਲੱਗਣੇ ਆ।
ਹਾਂਜੀ, ਪੱਖਿਆਂ ਦੀ ਮੈਂ ਐਵੇਂ ਝੂਠ ਮਾਰਾਂ, ਪੱਖਿਆਂ ਦੀ ਨਾ ਸੇਵਾ ਆਈ ਹੈ, ਪੱਖੇ ਮੇਰੇ ਕੋਲ ਪਏ ਆ। ਮਤਲਬ ਕਿ ਉਦੋਂ ਉਧਰੋਂ ਗਰਮੀ ਲੰਘਣ ਵਾਲੀ ਸੀ, ਉਧਰੋਂ ਵੀਰਾਂ ਨੇ ਸੇਵਾ ਭੇਜਤੀ ਪੱਖੇ। ਫਿਰ ਮੈਂ ਕਿਹਾ ਮੈਂ ਐਤਕੀ ਲਾਉਣੇ ਨਹੀਂ, ਹੁਣ ਤੇ ਠੰਡ ਆ ਗਈ ਆ।
ਆ ਨਹੀਂ, ਉਹ ਅਪ੍ਰੈਲ ਮਹੀਨੇ ਲਾਉਣੇ।
ਹੁਣ ਜਦੋਂ ਗਰਮੀ ਸ਼ੁਰੂ ਹੋ ਗਈ ਨਾ, ਹਾਂਜੀ, ਹੁਣ ਐਵੇਂ ਮੈਂ ਲਾ ਕੇ ਤੇ ਉਹ ਖਰਾਬ ਹੀ ਕਰਨੇ ਆ।
ਨਹੀਂ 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 ਹੋਣੀ।
ਤੇ ਹੈਗੇ ਮੇਰੇ ਤੋਂ ਦਸ ਪੰਦਰਾਂ ਪੱਖਿਆਂ ਦੀ ਸੇਵਾ ਆਈ ਹੈ ਮੇਰੇ ਕੋਲ। ਤੇ ਉਹ ਜਦੋਂ ਹੁਣ ਗਰਮੀ ਲੰਘ ਗਈ, ਔਰ ਜਦੋਂ ਗਰਮੀ ਆ ਗਈ ਨਾਲ ਦੀ ਨਾਲ ਉਹ ਆਪਾਂ ਲਾ ਦੇਣੇ, ਪੱਖੇ ਲਾ ਦੇਣੇ ਆ। ਹਾਂਜੀ, ਤੇ ਬੜੀ ਅਹ, ਧੰਨਵਾਦ ਤੁਹਾਡਾ, ਤੁਸੀਂ ਜੀ- ਜੀ ਆਇਆਂ ਨੂੰ ਤੁਹਾਡਾ, ਤੁਹਾਡੀਆਂ ਇੰਨੀ ਮਿਹਰ ਕਰਦੇ ਪਏ।
ਉਹ ਮਨ ਨੂੰ ਬੜੀ ਠੇਸ ਵੱਜੀ ਜਦੋਂ ਤੁਸੀਂ ਨਾ ਉਹ ਦੰਦ
ਭਾਜੀ, ਪੈਸੇ ਹੈਗੇ ਭਾਜੀ ਕੋਲ ਕੋਈ?
ਉਹ ਸਰਦਾਰ ਦੀ ਜਿੰਨੀ ਕੁ
ਧੰਨਵਾਦ।
ਪੈਸੇ ਹੈਗੇ ਕਾਲੇ ਕੋ ਭਾਜੀ?
ਬੇਇੱਜ਼ਤੀ ਕੀਤੀ ਨਾ ਤੁਸੀਂ।
ਮੈਨੂੰ ਨਾ ਕਈ ਵੀਰ ਕਹਿੰਦੇ ਆ ਕਿ ਵੀਰ ਜੀ ਤੁਸੀਂ ਆਹ ਪੈਸੇ ਪੰਜਾਹ ਹਜ਼ਾਰ ਹੀ ਸਿਰਫ ਲਿਆ ਤੁਸੀਂ। ਮੈਂ ਚਾਹੁੰਦਾ ਨਾ ਵੀਰ ਜੀ ਉਸ ਟਾਈਮ ਉੱਥੋਂ ਮੈਂ ਦੋ ਲੱਖ ਰੁਪਇਆ ਵੀ ਲੈ ਕੇ ਉੱਠ ਸਕਦਾ ਸੀਗਾ, ਪਰ ਮੇਰੇ ਮਾਈਂਡ 'ਚ ਸੀਗਾ ਸਿਰਫ ਉਸ ਬੰਦੇ ਨੂੰ ਆਜ਼ਾਦ ਕਰਾਉਣਾ। ਦੂਸਰੀ ਗੱਲ, ਚਲੋ ਉਹਦੀ ਮਿਹਨਤ ਵੀ ਦਵਾਉਣੀ ਸੀ, ਪਰ ਪੰਚਾਇਤ, ਤੁਸੀਂ ਸਿਆਣੇ ਜੋ, ਪੰਚਾਇਤ ਰੱਬ ਦਾ ਰੂਪ ਹੁੰਦੀ ਆ।
ਨਾ ਨਹੀਂ।
ਉਹ ਪੰਚਾਇਤ ਨੇ ਜਦੋਂ ਫੈਸਲਾ ਕੀਤਾ ਤੇ ਮੈਨੂੰ ਇੱਕੋ ਉਹਨਾਂ ਗੱਲ ਕਹੀ ਕਿ ਵੀਰ ਜੀ ਚਾਹੇ ਇਹਨੂੰ ਬੇਨਤੀ ਮੰਨ ਲਓ, ਚਾਹੇ ਹੁਕਮ ਮੰਨ ਲਓ, ਠੀਕ ਹੈ ਜੀ, ਵੀ ਇਹਦਾ ਆਪਾਂ ਆ ਇੰਨਾ ਡੰਨ ਲਾਉਣਾ ਵਾ। ਤੇ ਫਿਰ ਮੈਂ ਮੇਰੇ ਤੋਂ ਮੈਂ ਬੋਲਿਆ ਨਹੀਂ ਫਿਰ ਅੱਗੇ ਨਾ, ਮੇਰੀ ਜ਼ਬਾਨ ਹੀ ਅਹ, ਮਤਲਬ ਕਿ ਇਜਾਜ਼ਤ ਦਿੱਤੀ ਕਿ ਮੈਂ ਅੱਗੇ ਮੈਂ ਇਹਨਾਂ ਨੂੰ ਬੋਲਾਂ, ਠੀਕ ਹੈ ਜੀ।
ਉਹ ਨਹੀਂ ਨਹੀਂ, ਉਹ ਤੁਹਾਡੇ ਨਾਲ ਦੂਜੇ ਸਰਦਾਰ ਉਹ ਬੋਲੇ।
ਹਾਂਜੀ, ਉਹ ਉਹਨਾਂ ਬੋਲਿਆ ਸੀਗਾ, ਉਹ ਲੁਧਿਆਣੇ ਦਾ ਵੀਰ, ਉਹ ਆ ਗਰਮ ਸੁਭਾਅ ਦੇ ਆ ਤੇ ਠੀਕ ਹੈ ਜੀ।
ਉਹ ਥੋੜੇ ਗਰਮਾ ਥੋੜੇ।
ਉਹ ਉਹਨੇ ਬੋਲਿਆ ਸੀ ਕਿਉਂਕਿ ਉਹ ਮੂੰਹ ਤੇ ਤੇ ਮੈਂ ਵੀ ਕਹਿ ਦਿੰਦਾ ਵਾਂ, ਪਰ ਮੈਨੂੰ ਨਾ ਅਹ, ਫਿਰ ਥੋੜਾ ਜਿਹਾ ਵੇਖਣਾ ਪੈਂਦਾ ਕਿ ਪੰਚਾਇਤ ਨੇ ਇੰਨਾ ਸਾਥ ਦਿੱਤਾ, ਪੰਚਾਇਤ ਰੱਬ ਦਾ ਰੂਪ ਹੁੰਦੀ ਹੈ ਜੀ, ਠੀਕ ਹੈ ਜੀ।
ਤੁਸੀਂ
ਨਹੀਂ ਤੇ ਕਿੰਨੇ ਆ ਮਤਲਬ ਕਿ ਇਹ ਉੱਪਰੀ ਥਾਂ ਤੇ ਜਾ ਕੇ ਪੰਚਾਇਤ ਨੇ ਸਾਡਾ ਸਾਥ ਦਿੱਤਾ ਉੱਥੇ।
ਤੁਸੀਂ ਛੱਡ ਇੱਥੇ, ਤੁਸੀਂ ਇੱਥੇ ਛੱਡ ਦਈਏ। ਪੁੱਛ ਦੀਦੀ ਦੀ ਕਿੰਨੀ ਉਮਰ ਹੈ, ਪੁੱਛ।
ਹਾਂਜੀ, ਅੱਛਾ ਜੀ ਆ ਇਹ ਬੇਟੀ ਤੁਹਾਡੀ?
ਮੇਰੀ ਬੇਟੀ।
ਅੱਛਾ ਜੀ, ਧੰਨਵਾਦ ਤੁਹਾਡੀ, ਚਲੋ ਸ਼ੁਕਰ ਹੈ ਰੱਬ
ਇਹ ਹੋਈ ਹੈ।
ਤੇ ਇੱਕ ਇੱਕ ਘਰ ਰਹਿ ਗਿਆ ਵਾ, ਉਹ ਛੋਟੇ ਦਾ ਬੇਟਾ।
ਦਾ।
ਉਹ ਪਹਿਲਾਂ ਤੋਂ ਉਹਨੂੰ ਕਹਿੰਦੇ ਮੰਮਾ ਜੀ ਨੇ ਕਿਹਾ ਤਾਂ ਮੰਮਾ ਆਉਣ ਵਾਲੇ ਆ।
ਅੱਛਾ ਅੱਛਾ ਜੀ।
ਉਹ ਕਹਿੰਦਾ ਹੁਣ ਮੈਂ ਤੁਹਾਡੇ ਨਾਲ ਜਾਣਾ ਨਹੀਂ, ਜਿੱਥੇ ਮਰਜ਼ੀ ਕਰ।
ਅੱਛਾ ਜੀ। ਚਲੋ ਧੰਨਵਾਦ ਤੁਹਾਡਾ ਜੀ, ਜੀ ਆਇਆਂ ਨੂੰ।
ਫਿਰ ਉਹਨੂੰ ਉਹਨੂੰ ਦੂਜੇ ਨੂੰ ਆਵਾਂਗੇ।
ਏਦਾਂ ਹੀ ਸੰਗਤ ਹੌਲੀ ਹੌਲੀ ਸਪੋਰਟ ਕਰੀ ਜਾਂਦੀ ਆ, ਕਦੀ ਕੁਛ ਬਣ ਜਾਂਦਾ। ਅੱਗੇ ਨਾ ਬਾਥਰੂਮਾਂ ਦੀ ਮੇਰੀ ਥੋੜੀ ਪ੍ਰੋਬਲਮ ਆ ਗਈ ਸੀ ਮੈਨੂੰ, ਮੇਰੇ ਤੋਂ ਹੈਗੀ ਸੀ ਡੋਨੇਸ਼ਨ, ਬਟ ਡੋਨੇਸ਼ਨ ਜਿਵੇਂ ਅਹ ਕੁੜੀਆਂ ਕੁੜੀਆਂ ਇੱਕ ਦੋ ਮੰਗਾਉਣੀਆਂ ਸੀ, ਉੱਧਰ ਲੱਗ ਗਈ ਆ, ਇੱਧਰ ਮਿਸਤਰੀਆਂ ਮੁਸਤਰੀਆਂ ਦੇਣੇ ਸੀਗੇ ਤੇ ਉੱਧਰ ਲੱਗ ਗਈ, ਤੇ ਬਾਥਰੂਮਾਂ ਦੀ ਪ੍ਰੋਬਲਮ ਸੀ।
ਅੱਛਾ। ਹੂੰ।
ਵਾਹਿਗੁਰੂ ਦੀ ਮਿਹਰ ਨਾਲ ਇੱਕ ਜਿਹੜਾ ਹੁੰਦਾ ਨਾ ਫੋਨ, ਜਿਹਨੂੰ ਆਪਾਂ ਚੰਗੀ ਤਰ੍ਹਾਂ ਵਰਤੀਏ ਤੇ ਇਹਦੇ ਫਾਇਦੇ ਵੀ ਬੜੇ ਆ, ਜੇ ਗਲਤ ਤਰੀਕੇ ਨਾਲ ਵਰਤੀਏ ਤੇ ਨੁਕਸਾਨ ਵੀ ਬੜੇ ਆ। ਹੁਣ ਇਹਦਾ ਵੇਖ ਲਓ ਪੰਦਰਾਂ ਵੀਹ ਸਰੀਰ ਵਾ, ਜਿਹਨੇ ਪ੍ਰਸ਼ਾਦਾ ਪਾਉਂਦਾ, ਰਾਤ ਨੂੰ ਪ੍ਰਸ਼ਾਦਾ ਬਣਦਾ, ਇਹ ਸਾਰਾ ਸੰਗਤ ਸਹਿਯੋਗ ਦਿੰਦੀ ਹੈ।
ਹਾਂ।
ਮਤਲਬ ਕਿ ਮੈਂ ਵੀਡੀਓ ਬਣਾ ਕੇ ਜਦੋਂ ਪਾਉਂਦਾ ਵਾਂ, ਕਈ ਕਹਿੰਦੇ ਵੀਰੇ ਤੁਹਾਨੂੰ ਵੀਡੀਓ ਪਾਉਣ ਦਾ ਕੀ ਫਾਇਦਾ। ਹੁਣ ਮੈਂ ਤੁਸੀਂ ਮੈਨੂੰ ਉੱਦਾਂ ਥੋੜ੍ਹੀ ਜਾਣਦੇ ਸੀਗੇ, ਠੀਕ ਹੈ ਜੀ, ਵੀਡੀਓ ਸਿਰ ਤੇ ਜੁੜੇ।
ਨਾ। ਆਹ ਜੀ, ਉਦਾਂ ਕੀ ਪਤਾ ਲੱਗਦਾ ਵੀ ਕੌਣ ਆ।
ਹਾਂਜੀ, ਕਿਉਂਕਿ ਆਪਣੀ ਆਪਣੀ ਸਰਦਾਰ ਜੀ ਆਪਣੀ ਕੋਈ ਉੱਦਾਂ ਗੋਲਕ ਨਹੀਂ ਨਾ ਕੋਈ ਹੈਗੀ, ਨਾ ਕੋਈ ਜ਼ਮੀਨ ਜਾਇਦਾਦ ਆ।
ਹਾਂ।
ਮੈਂ ਇਕੱਲਾ। ਹੁਣ ਕਈ ਕਹਿੰਦੇ ਯਾਰ ਜੇ ਤੁਸੀਂ ਸੇਵਾ ਕਰਨੀ ਤੇ ਵਿਖਾਵਾ ਕਰਦਾ।
ਨਹੀਂ।
ਭਾਜੀ ਮੈਂ ਸੇਵਾ ਮੈਂ ਮੈਂ ਕਰਦਾ ਹੀ ਨਹੀਂ ਆ, ਮੈਂ ਰੁਪਈਆ ਨਹੀਂ ਦੇ ਸਕਦਾ ਤੇ ਵੀਡੀਓ ਪਾਉਣੀ ਪੈਂਦੀ। ਜਿਵੇਂ ਤੁਹਾਡੇ ਸਮੇਂ ਨਾ ਸਪੀਕਰ ਹੁੰਦੇ ਸੀਗੇ ਜਾਂ ਚੌਕੀਦਾਰ ਹੁੰਦਾ ਸੀ, ਘਰ ਘਰ ਜਾ ਕੇ ਢੰਡੋਰਾ ਦਿੰਦਾ ਹੁੰਦਾ ਸੀਗਾ ਵੀ ਆਹ ਫਲਾਨੇ ਦੇ ਘਰੇ ਆਹ ਬਿਪਤਾ ਵਾ, ਉਹ ਮਦਦ ਕਰਨੀ ਹੈ ਨਾ। ਅੱਜ ਕੱਲ੍ਹ ਹੁਣ ਜ਼ਮਾਨਾ ਸੋਸ਼ਲ ਮੀਡੀਆ ਦਾ ਆ ਗਿਆ। ਹਾਂਜੀ ਹਾਂਜੀ, ਆਜੋ।
ਉਹਦੇ ਸਪੀਕਰ ਤੇ ਬੋਲਣਾ ਆ ਕੇ ਆਇਓ ਬਈ, ਰੋਟੀ ਖਾਓ।
ਗੁਰਦੁਆਰੇ ਗੁਰਦੁਆਰੇ ਆ ਜਾਓ ਵੀ ਸਾਰੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ,
ਨਹੀਂ, ਮੈਂ
ਮੇਰੀ ਗੱਲ ਸੁਣ, ਖੜ ਜਾ। ਚਲ ਓਏ, ਆ ਪੰਜਾਹ ਰੁਪਏ ਬਣਾ ਕੇ ਲਿਆ ਤੇ ਸਾ- ਦੋਵਾਂ ਤਿੰਨਾਂ ਜਣਿਆਂ ਨੂੰ ਦਸ ਦਸ ਦੇ ਦੇ।
ਮੈਂ ਨਾ ਮੈਂ ਓ ਯਾਰ ਆ ਜਾ ਇਹ ਹੋ ਜਾ।
ਹਾਂ, ਅੱਜ ਕੀ ਇੱਧਰ
ਚੱਲ ਫਿਰ ਉਹ
ਨਹੀਂ ਨਹੀਂ,
ਉਹ ਭਰਾਵਾ ਕਿ ਕੀ? ਹਾਂ ਹਾਂ, ਆ ਆ ਤੇ ਦੇ ਦੇ ਫਿਰ।
ਓ ਦੇ ਦੇ।
ਹੈਂ, ਇਹ ਕਰਨੇ ਆ।
ਇਹ ਇਕੱਲਾ ਬੰਦਾ ਟਰਾਲੀ ਲੱਦਦਾ
ਹਾਂਜੀ ਹਾਂਜੀ,
ਉਹ ਜਿਹੜਾ ਨਾਲ ਮਾਤਾ ਜਾਂਦੀ ਰਹੀ ਹੈ,
ਹੈਂ?
ਲੈ
ਉਹਦੀ ਮਾਤਾ ਵੀ ਨਾਲ ਜਾਂਦੀ ਰਹੀ ਹੈ।
ਮੈਂ ਉਹ ਇਹਨਾਂ ਦੇ ਉਹ ਤੋਂ ਲੈ ਲਓ।
ਨਹੀਂ ਯਾਰ,
ਚੱਲ
ਓਏ ਉਹ ਗਿਰਾ ਤੇ ਇੱਧਰ
ਉਹ ਵੀ ਸ਼ਦਾਈ ਹੈ ਨਾ।
ਨਹੀਂ ਨਹੀਂ ਨਹੀਂ,
ਨਹੀਂ
ਇਹ ਬੰਦਾ ਹਲੇ ਦਸ ਦਸ ਰੁਪਏ ਕਰਕੇ ਦੇ, ਦਸ ਇਹਨੂੰ ਦੇ ਦੇ, ਦਸ ਇਹਨੂੰ ਦੇ ਦੀ,
ਚੱਲ ਮੈਨੂੰ ਦਸ ਦਸ ਮਿੰਟ ਤੇ ਦਸ ਦਸ ਮਿੰਟ।
ਨਹੀਂ ਯਾਰ,
ਤੇਰੇ ਤੋਂ ਅੱਗੇ ਗਿਆ।
ਤੂੰ ਦਿੰਦੇ ਆ ਪੈਸੇ। ਆਪੇ ਤਰਾ ਕੇ ਦੇ
ਨਹੀਂ
ਇਹਨੇ ਬਸ ਦਸ ਰੁਪਏ ਮੇਰੇ ਤੋਂ ਲੈ ਲੈਣੇ ਆ।
ਦਿੰਦਾ ਆ। ਉਹ ਪਿਆ ਅੱਛਾ।
ਤੇ ਇਹ ਇਹ ਹੈਗਾ ਬੰਦਾ ਭਗਤ। ਇੱਥੇ ਸਾਡਾ ਇੱਕ ਹੋਣਾ ਬੰਦਾ, ਉਹ ਬਾਹਰ ਬਾਲਣ ਲੈਣ ਗਿਆ, ਉਹ ਆ ਬੰਦਾ ਤੇਜ਼, ਇਹਨੇ ਲੈ ਲੈਣੇ ਤੇ ਉਹਨੇ ਤੂੰ ਖੋਹ ਲੈਣੇ।
ਜੋ ਲੈਣਾ ਤੂੰ ਆਪੇ ਆ, ਇਹਨੂੰ ਲਿਆ ਦੇ ਜੋ ਆਪੇ। ਇਹਨੂੰ ਪੁੱਛ ਲੈ ਕੀ ਲੈਣਾ ਖਾਣ ਨੂੰ। ਉਹਨੇ ਤੂੰ
ਇਹ ਫਿਰ ਉਹ ਵੀ ਤਾਂ ਰਹਿ ਜਾਂਦਾ। ਅੱਜ ਹਾਂ, ਇਹ ਵੀ ਤਾਂ ਰਹਿ ਜਾਂਦਾ। ਹਾਂ ਹਾਂ, ਸ਼ਮਸ਼ੇਰ ਸਰਵਣ ਪਾਣੀ ਪਈ ਮੇਰਾ ਵੀਰ।
ਭਾਈ ਹੱਥ ਭੁੱਲ ਗਿਆ।
ਹਾਂ ਹਾਂ, ਟਿਊਬ ਅੱਜ ਮੈਂ ਲੈ ਕੇ ਆਉਂ, ਪੱਕਾ ਲੈ ਕੇ ਆਉਂਗਾ ਮੈਂ। ਚੇਤਾ ਕਰਾਉਣੀ ਤੇ ਟਿਊਬ ਲੈ ਕੇ ਆਉਣੀ ਆ। ਉਹਦੇ ਨਾਲ ਥੋੜਾ ਜਿਹਾ ਆਇਆ ਪੈਰ ਤੇ। ਹਾਂਜੀ,
ਨਹੀਂ, ਇੱਧਰ ਮੌਸਮ ਦਾ ਫਰਕ ਆ, ਸਾਡੇ ਉਧਰ ਨਾ ਠੰਡਾ ਹੈ।
ਆਹ,
ਪਠਾਨਕੋਟ ਪਾਸਾ ਨਾ।
ਤੁਹਾਡਾ ਉਹ ਸਦਾ ਅਗਲ ਪਠ- ਪਹਾੜੀ ਏਰੀਆ ਵੀ ਆ ਜਾਂਦਾ ਤੁਹਾਡਾ, ਪਾਣੀ ਤੋਂ ਇੱਥੇ ਅੱਗੇ ਰੱਖਿਆ।
ਹਾਂ। ਇੱਧਰ ਆ ਕੇ ਗਰਮੀ ਲੱਗਦੀ।
ਹਾਂਜੀ, ਤੇ ਅੱਜ ਮੌਸਮ ਫਿਰ ਵੀ ਅੱਗੇ ਤੋਂ ਗਰਮ ਆ।
ਹਾਂ।
ਹਾਂ, ਉਹ ਚਾ ਉੱਤੇ ਰੱਖ ਨਹੀਂ, ਉੱਤੇ ਰੱਖ ਪ੍ਰਭ, ਬੋਕਰ ਮਾਰ ਫੜ ਕੇ ਇੱਥੇ, ਇੱਥੇ ਬੋਕਰ ਮਾਰ ਫੜ। ਬੋ- ਉਹ ਪਈ ਬੋਕਰ, ਪਹਿਲਾਂ ਬੋਕਰ ਮਾਰ, ਫਿਰ ਫਿਰ ਦੂਜਾ ਮਾਰੀ, ਲੀਰ ਮਾਰੀ।
ਇਹਦਾ ਹੀਟਰ ਲੈ ਕੇ ਆਈ ਤੇ ਫਿਰ ਇਹਨਾਂ ਦੀ ਦਾਦੀ ਕਹਿੰਦੀ ਵੀ ਰਜਾਈਆਂ ਵੀ ਲੈ ਕੇ ਦੇ।
ਹਾਂਜੀ, ਚਲੋ ਧੰਨਵਾਦ ਤੁਹਾਡਾ ਜੀ।
ਮੈਂ ਕਿਹਾ।
ਚੁੱਕ ਚੁੱਕ ਰੱਖੋ ਜੀ।